ਵਿਰਸਾ ਸਿੰਘ ਵਲਟੋਹਾ ਮੈਦਾਨ ਛੱਡ ਰਹੇ ਨੇ। ਵਿਰਸਾ ਸਿੰਘ ਵਲਟੋਹਾ ਜਿਹੜੇ ਨੇ ਉਹ ਚੋਣ ਅਖਾੜੇ ਚੋਂ ਬਾਹਰ ਹੋਣ ਜਾ ਰਹੇ ਨੇ। ਚੋਣ ਅਖਾੜਾ ਮਘਿਆ ਹੋਇਆ ਤੇ ਉਸ ਵਿੱਚੋਂ ਹਟਣ ਜਾ ਰਹੇ ਨੇ। ਇਹ ਖਬਰਾਂ ਬੜੇ ਦਿਨਾਂ ਤੋਂ ਚੱਲ ਰਹੀਆਂ ਨੇ। ਇਹ ਖਬਰਾਂ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲੀਆਂ ਨੇ। ਇਹਨਾਂ ਖਬਰਾਂ 'ਚ ਕੀ ਸੱਚਾਈ ਹੈ, ਉਹ ਤੁਹਾਡੇ ਅੱਗੇ ਰੱਖਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਗੱਲ ਵਿਰਸਾ ਸਿੰਘ ਵਲਟੋਹਾ ਦੇ ਚੋਣ ਮੈਦਾਨ 'ਚੋਂ ਹਟਣ ਦੀ, ਲਗਾਤਾਰ ਸੋਸ਼ਲ ਮੀਡੀਆ ਤੇ ਆਮ ਖੁੰਡ ਚਰਚਾਵਾਂ ਦੇ ਵਿੱਚ ਇਹ ਗੱਲ ਜ਼ੋਰ ਫੜ ਰਹੀ ਹੈ ਕਿ ਵਿਰਸਾ ਸਿੰਘ ਵਲਟੋਹਾ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਲਈ ਜਿਹੜਾ ਹੈ ਉਹ ਚੋਣ ਮੈਦਾਨ ਚੋਂ ਹਟ ਰਹੇ ਨੇ, ਉਹ ਚੋਣ ਮੈਦਾਨ ਛੱਡ ਕੇ ਜਾ ਰਹੇ ਨੇ। ਕਈ ਲੋਕ ਉਹਨਾਂ ਦੇ ਚੋਣ ਮੈਦਾਨ ਚੋਂ ਭੱਜਣ ਦੀਆਂ ਗੱਲਾਂ ਕਰਦੇ ਨੇ, ਪਰ ਆਖਰ ਸੱਚਾਈ ਕੀ ਹੈ? ਇਸ ਮਾਮਲੇ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਨੇ ਗੱਲ ਖੋਲ੍ਹ ਕੇ ਰੱਖ ਦਿੱਤੀ ਹੈ। ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਅਫਵਾਹਾਂ ਦਾ ਖੰਡਨ ਕਰਦਿਆਂ ਲੋਕ ਸਭਾ ਚੋਣਾਂ 'ਚ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੇ ਆਖਿਆ ਕਿ ਉਹ ਆਪਣੇ ਵਿਰੋਧੀਆਂ ਨੂੰ ਹਰਾਉਣ ਲਈ ਪੂਰੀ ਤਰ੍ਹਾਂ ਨਾਲ ਮੈਦਾਨ ਦੇ ਵਿੱਚ ਡਟੇ ਰਹਿਣਗੇ। ਸੋਸ਼ਲ ਮੀਡੀਆ ਤੇ ਖਬਰ ਵਾਇਰਲ ਹੋ ਰਹੀ ਹੈ ਕਿ ਵਲਟੋਹਾ ਨੇ ਆਪਣੀ ਉਮੀਦਵਾਰੀ ਵਾਪਸ ਲੈ ਲਈ ਹੈ ਅਤੇ ਵਲਟੋਹਾ ਨੇ ਇਸ ਮਾਮਲੇ ਵਿੱਚ ਕਿਹਾ ਕਿ ਇਹ ਖਬਰਾਂ ਝੂਠੀਆਂ ਨੇ। ਇਹਨਾਂ ਖਬਰਾਂ ਨੂੰ ਝੂਠਾ ਕਰਾਰ ਦੇ ਕੇ ਇਹਨਾਂ ਖਬਰਾਂ ਦਾ ਖੰਡਨ ਕਰ ਦਿੱਤਾ ਹੈ। ਵਿਰਸਾ ਸਿੰਘ ਵਲਟੋਹਾ ਲਗਾਤਾਰ ਇਸ ਮਾਮਲੇ ਦੇ ਵਿੱਚ ਬੜੇ ਸਰਗਰਮ ਨੇ। ਐਸਾ ਕੋਈ ਮੌਕਾ ਨਹੀਂ ਛੱਡਿਆ ਜਦੋਂ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਮਰਥਕਾਂ ਨੂੰ ਖੁੱਲ੍ਹਾ ਚੈਲੰਜ ਨਹੀਂ ਕੀਤਾ। ਉਹਨਾਂ ਨੇ ਡਿਬੇਟ ਦਾ ਚੈਲੰਜ ਵੀ ਕੀਤਾ। ਡਿਬੇਟ ਕਰਨ ਦੇ ਲਈ ਉਹਨਾਂ ਨੇ ਕਿਹਾ ਕਿ ਕੈਮਰਾ ਹੋਊਗਾ, ਇੱਕ ਚੈਨਲ ਹੋਊਗਾ, ਲਾਈਵ ਚੱਲੂਗਾ, ਉੱਥੇ ਬਹਿ ਕੇ ਮੇਰੇ ਨਾਲ ਡਿਬੇਟ ਕਰ ਲਓ। ਬੜੇ ਵਾਜਬ ਸਵਾਲ ਜਿਹੜੇ ਆ ਵਿਰਸਾ ਸਿੰਘ ਵਲਟੋਹਾ ਨੇ ਚੁੱਕੇ ਆ। ਅੰਮ੍ਰਿਤਪਾਲ ਸਿੰਘ ਦੀ ਉਮੀਦਵਾਰੀ ਦਾ ਐਲਾਨ ਆਰਐਸਐਸ ਦੇ ਆਗੂ ਐਡਵੋਕੇਟ ਰਾਜਦੇਵ ਖਾਲਸਾ ਦੇ ਵੱਲੋਂ ਕੀਤਾ ਗਿਆ, ਜੋ ਕਿ ਰਾਸ਼ਟਰੀ ਸਿੱਖ ਸੰਗਤ, ਜੋ ਕਿ ਆਰਐਸਐਸ ਦੀ ਸਿੱਖਾਂ ਦੀ ਸੰਸਥਾ ਹੈ, ਆਰਐਸਐਸ ਦੀ ਸੰਸਥਾ ਹੈ, ਉਹਦੇ ਵੱਲੋਂ ਕੀਤਾ ਗਿਆ। ਇਸ ਨੂੰ ਲੈ ਕੇ ਵੀ ਵਿਰਸਾ ਸਿੰਘ ਵਲਟੋਹਾ ਨੇ ਸਵਾਲ ਚੁੱਕੇ। ਫਿਰ ਇੱਕ ਜਿਹੜੀ ਗੱਲ ਇਹ ਬੜੇ ਜ਼ੋਰ ਨਾਲ ਪ੍ਰਚਾਰੀ ਜਾ ਰਹੀ ਹੈ ਕਿ ਜੇਕਰ ਅੰਮ੍ਰਿਤਪਾਲ ਸਿੰਘ ਚੋਣ ਜਿੱਤ ਜਾਂਦੇ ਨੇ ਤਾਂ ਉਹ ਜੇਲ੍ਹ ਚੋਂ ਬਾਹਰ ਆ ਜਾਣਗੇ, ਤਾਂ ਵਿਰਸਾ ਸਿੰਘ ਵਲਟੋਹਾ ਨੇ ਇਸ ਮਾਮਲੇ ਤੇ ਵੀ ਅੰਮ੍ਰਿਤਪਾਲ ਨੂੰ ਘੇਰ ਲਿਆ ਕਿ ਕਹਿੰਦੇ ਜੇਕਰ ਇਦਾਂ ਜਿੱਤਿਆਂ ਬਾਹਰ ਆਉਂਦਾ ਹੁੰਦਾ ਬੰਦਾ ਤਾਂ ਫਿਰ ਅਰਵਿੰਦ ਕੇਜਰੀਵਾਲ ਤੇ ਜਿਹੜੇ ਹੇਮੰਤ ਸੋਰੇਨ ਨੇ ਝਾਰਖੰਡ ਦੇ ਮੁੱਖ ਮੰਤਰੀ, ਉਹ ਬਾਹਰ ਨਾ ਆ ਜਾਂਦੇ। ਉਹ ਤਾਂ ਚੁਣੇ ਹੋਏ ਨੁਮਾਇੰਦੇ ਨੇ, ਉਹ ਤਾਂ ਹੁਣੇ ਵੀ ਚੁਣੇ ਹੋਏ ਨੇ, ਵਿਧਾਨ ਸਭਾਵਾਂ ਦੇ ਮੈਂਬਰ ਨੇ। ਹੇਮੰਤ ਸੋਰੇਨ ਝਾਰਖੰਡ ਦੀ ਵਿਧਾਨ ਸਭਾ ਦੇ ਮੈਂਬਰ ਨੇ ਅਤੇ ਅਰਵਿੰਦ ਕੇਜਰੀਵਾਲ ਦਿੱਲੀ ਵਿਧਾਨ ਸਭਾ ਦੇ ਮੈਂਬਰ ਨੇ, ਤਾਂ ਫਿਰ ਉਹ ਜੇਲ੍ਹ ਜਾਂਦੇ ਹੀ ਨਾ। ਵਿਰਸਾ ਸਿੰਘ ਵਲਟੋਹਾ ਨੇ ਇਹ ਸਵਾਲ ਕੀਤਾ। ਫਿਰ ਵਿਰਸਾ ਸਿੰਘ ਵਲਟੋਹਾ ਨੇ ਕੁਰਬਾਨੀਆਂ ਦਾ ਵੀ ਸਵਾਲ ਕੀਤਾ। ਫਿਰ ਇਹ ਵੀ ਕਿਹਾ ਕਿ ਬਈ ਜਿਹੜੇ ਬੰਦਿਆਂ ਨੂੰ ਜੇਲ੍ਹ 'ਚ ਟੈਲੀਵਿਜ਼ਨ ਵੀ ਮਿਲਿਆ ਹੋਵੇ, ਜੇਲ੍ਹ 'ਚ ਉਹਨਾਂ ਦੀਆਂ ਵੌਇਸ ਰਿਕਾਰਡਿੰਗਾਂ ਬਾਹਰ ਆਉਂਦੀਆਂ ਹੋਣ, ਤਾਂ ਉਹ ਕਹਿੰਦੇ ਵੀ ਕੌਣ ਕਰ ਸਕਦਾ, ਇਹ ਕਿਹਦੇ ਲਈ ਕੀਤਾ ਜਾ ਰਿਹਾ? ਉਹਨਾਂ ਦਾ ਇਸ਼ਾਰਾ ਸਿੱਧਾ ਦੇ ਸਿੱਧਾ ਏਜੰਸੀਆਂ ਵੱਲ ਸੀ। ਲੋਕ ਕਹਿੰਦੇ ਕਿ ਏਜੰਸੀਆਂ 'ਚ ਉਹਦਾ ਮੋਟਰਸਾਈਕਲ ਆਉਂਦੇ ਯੋਧੇ ਨਹੀਂ। ਚਲੋ ਇਹ ਅਲੱਗ ਸਵਾਲ ਹੈ, ਲੋਕਾਂ ਨੂੰ ਆਪੇ ਪਤਾ ਲੱਗ ਜੂਗਾ ਕਿ ਕੌਣ ਏਜੰਸੀਆਂ 'ਚ ਆਉਂਦਾ ਕੌਣ ਨਹੀਂ। ਸਮਾਂ ਸਮਾਂ ਸਮਰੱਥ ਹੁੰਦਾ ਆ। ਪਰ ਵਿਰਸਾ ਸਿੰਘ ਵਲਟੋਹਾ ਬਾਰੇ ਫੈਲਾਈਆਂ ਜਾ ਰਹੀਆਂ ਇਹਨਾਂ ਚਰਚਾਵਾਂ ਨੇ ਇੱਕ ਗੱਲ ਤਾਂ ਇਹ ਸਾਬਤ ਕਰ ਦਿੱਤੀ ਹੈ ਕਿ ਇੱਕ ਉਹ ਟੋਲਾ ਜਿਹੜਾ ਲਗਾਤਾਰ ਪੰਜਾਬ ਦੇ ਵਿੱਚ ਝੂਠੀਆਂ ਖਬਰਾਂ ਫੈਲਾਉਣ ਦੇ ਲਈ ਜਾਣਿਆ ਜਾਂਦਾ ਹੈ, ਝੂਠੀਆਂ ਅਫਵਾਹਾਂ, ਖਬਰਾਂ ਤਾਂ ਇਹਨਾਂ ਨੂੰ ਕਹਿ ਨਹੀਂ ਸਕਦੇ, ਖਬਰ ਤਾਂ ਹੁੰਦੀ ਨਹੀਂ ਇਹ, ਅਫਵਾਹ, ਝੂਠੀਆਂ ਅਫਵਾਹਾਂ ਫੈਲਾਉਣ ਲਈ ਜਾਣਿਆ ਜਾਂਦਾ, ਉਹਨੂੰ ਵਿਰਸਾ ਸਿੰਘ ਵਲਟੋਹਾ ਨੇ ਜਵਾਬ ਦੇ ਦਿੱਤਾ ਹੈ। ਜਵਾਬ ਵੀ ਕਰਾਰਾ ਹੈ। ਪਤਾ ਨਹੀਂ ਕੀ ਮਿਲਦਾ ਲੋਕਾਂ ਨੂੰ ਕਿ ਇਦਾਂ ਜਿਸ ਪੱਖ 'ਚੋਂ ਪ੍ਰਚਾਰ ਕਰ ਰਹੇ ਨੇ ਉਹਨਾਂ ਨੂੰ ਕੋਈ ਸਫਲਤਾ ਮਿਲ ਜੇਗੀ, ਕਿ ਵਿਰਸਾ ਸਿੰਘ ਵਲਟੋਹਾ ਵਾਕਈ ਮੈਦਾਨ 'ਚੋਂ ਹਟ ਜਾਣਗੇ? ਨਹੀਂ, ਵਿਰਸਾ ਸਿੰਘ ਵਲਟੋਹਾ ਤਾਂ ਡਟ ਕੇ ਖੜ ਗਏ, ਉਹ ਸਖਤ ਹੋ ਕੇ ਖੜ ਗਏ। ਵਿਰਸਾ ਸਿੰਘ ਵਲਟੋਹਾ, ਬੇਸ਼ੱਕ ਵਿਰਸਾ ਸਿੰਘ ਵਲਟੋਹਾ ਦੇ ਜਿਹੜਾ ਕਿਰਦਾਰ ਨੂੰ ਲੈ ਕੇ, ਉਹਨਾਂ ਦੀ ਰਾਜਨੀਤੀ ਨੂੰ ਲੈ ਕੇ ਬਹੁਤ ਸਾਰੇ ਇਤਰਾਜ਼ ਹੋ ਸਕਦੇ ਆ, ਪਰ ਫਿਲਹਾਲ ਉਹ ਮੈਦਾਨ ਦੇ ਵਿੱਚ ਡਟ ਕੇ ਖੜੇ ਹੈ ਤੇ ਬੜੀ ਸਖਤ ਚੋਣ ਦੇ ਵਿੱਚ ਜਿਹੜੀ ਹੈ ਟੱਕਰ ਦੇ ਰਿਹਾ। ਵਿਰਸਾ ਸਿੰਘ ਵਲਟੋਹਾ ਨੇ ਉਹਨਾਂ ਬਾਰੇ ਫੈਲਾਈਆਂ ਜਾ ਰਹੀਆਂ ਖਬਰਾਂ ਦਾ ਖੰਡਨ ਕਰ ਦਿੱਤਾ ਹੈ ਕਿ ਉਹ ਕਿਸੇ ਵੀ ਵੇਲੇ ਜਿਹੜੀ ਆਪਣੀ ਕੋਈ ਉਮੀਦਵਾਰੀ ਨਹੀਂ ਵਾਪਸ ਲੈ ਰਹੇ, ਉਹ ਤਕੜੇ ਹੋ ਕੇ ਲੜ ਰਹੇ ਨੇ। ਉਹਨਾਂ ਕਿਹਾ ਕਿ ਸੋਸ਼ਲ ਮੀਡੀਆ ਤੇ ਜੋ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਇਹ ਸਿਰੇ ਤੋਂ ਗਲਤ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀਆਂ ਇਹ ਅਫਵਾਹਾਂ ਕੌਣ ਫੈਲਾ ਰਿਹਾ ਹੈ, ਕਿਸ ਵੱਲੋਂ ਫੈਲਾਈਆਂ ਜਾ ਰਹੀਆਂ ਨੇ, ਇਸ ਬਾਰੇ ਜਾਣਕਾਰੀ ਕੀ ਹੈ, ਜਾਂ ਤੁਹਾਡਾ ਕੀ ਸੋਚਣਾ ਹੈ ਕਿ ਵਿਰਸਾ ਸਿੰਘ ਵਲਟੋਹਾ ਕਿਸ ਤਰ੍ਹਾਂ ਦੇ ਉਮੀਦਵਾਰ ਤੁਹਾਨੂੰ ਲੱਗਦੇ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ, ਪਰ ਬੜੇ ਅਦਬ ਤੇ ਸਤਿਕਾਰ ਨਾਲ, ਤਾਂ ਜੋ ਕਿਸੇ ਨੂੰ ਕੋਈ ਠੇਸ ਨਾ ਪਹੁੰਚ ਸਕੇ।